ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ ਸਾਰੇ? ਆਹ ਵੀਡੀਓ ਤੁਸੀਂ ਦੇਖ ਲਈ ਹੋਣੀ ਆ, ਬਹੁਤ ਵਾਇਰਲ ਹੋਈ ਹੈ ਕੱਲ੍ਹ ਦੀ ਇਹ ਵੀਡੀਓ, ਤੇ ਮੈਨੂੰ ਘੱਟੋ ਘੱਟ ਵੀ ਜੇ ਕਹਾਂ ਤੇ 50 ਕੁ ਲੋਕਾਂ ਨੇ ਇਹ ਸਕਰੀਨਸ਼ਾਟ ਭੇਜ ਤੇ ਜਾਂ ਵੀਡੀਓ ਭੇਜ ਦਿੱਤੀ ਹੈ। ਸਾਰਿਆਂ ਨੇ ਇਹੀ ਕਿਹਾ ਕਿ ਭਾਜੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ ਕਿ ਇੱਕ ਸੁਰੀਲੇ ਬੰਦੇ ਦਾ, ਇਹੋ ਜਿਹੇ ਸੁਰੀਲੇ ਬੰਦੇ ਮਜ਼ਾਕ ਉਡਾਉਣ ਉਹਦੇ ਗਾਣੇ ਦਾ। ਤੇ ਮੈਂ 100% ਨਹੀਂ, 200% ਸਹਿਮਤ ਆ ਜਿਨ੍ਹਾਂ ਲੋਕਾਂ ਨੇ ਇਹ ਗੱਲ ਕਹੀ ਆ। ਮੈਂ ਬਿਲਕੁਲ ਐਗਰੀ ਆ ਤੁਹਾਡੀ ਗੱਲ ਨਾਲ। ਨਛੱਤਰ ਗਿੱਲ, ਜਿਸ ਬੰਦੇ ਨੂੰ ਸੁਰੀਲਾ ਜੱਟ ਕਿਹਾ ਜਾਂਦਾ, ਮੈਂ ਬਹੁਤ ਸੁਣਦਾ ਉਸ ਬੰਦੇ ਨੂੰ, ਤੇ ਜੇ ਮੈਂ ਸੁਣਦਾ ਤੇ ਇਹਦਾ ਮਤਲਬ ਉਹ ਵਾਕਿਆ ਹੀ ਸੁਰੀਲਾ ਆ, ਕਿਉਂਕਿ ਮੈਂ ਬੌਂਗੇ ਲੋਕਾਂ ਨੂੰ ਸੁਣਦਾ ਨਹੀਂ ਆ। ਤੇ ਉਸ ਬੰਦੇ ਦਾ ਗਾਣਾ, ਕਹਾਣੀ ਇਹ ਹੈ ਕਿ PTC ਤੇ ਤੁਹਾਨੂੰ ਪਤਾ ਕਿ ਰਿਐਲਿਟੀ ਸ਼ੋਅ ਚੱਲ ਰਿਹਾ, I think ਨਾਮ ਉਹਦਾ ਹੈਗਾ ਵੌਇਸ ਆਫ ਪੰਜਾਬ ਜਾਂ ਆਵਾਜ਼ ਪੰਜਾਬ ਦੀ। ਤੇ ਉਸ ਪ੍ਰੋਗਰਾਮ ਦੇ ਵਿੱਚ ਕੋਈ ਬੱਚਾ ਗਾ ਰਿਹਾ ਨਛੱਤਰ ਗਿੱਲ ਸਾਹਿਬ ਦਾ ਗਾਣਾ, ਤੇ ਉਹਦਾ ਫੇਸ ਬੱਚੇ ਦਾ ਨਹੀਂ ਦਿਖਾਇਆ ਗਿਆ। ਚਲੋ ਉਹ ਉਹਨਾਂ ਨੇ ਆਪਣੀ ਕਿਉਂਕਿ ਮਸਤੀ ਕਰਨੀ ਸੀਗੀ, ਉੱਧਰ ਕੈਮਰਾ ਨਹੀਂ ਕੀਤਾ ਕਿਉਂਕਿ ਉਹਨਾਂ ਨੇ ਆਪਣਾ ਕੁਝ ਦਿਖਾਉਣਾ ਸੀਗਾ ਕਿ ਅਸੀਂ ਕੀ ਕਰ ਰਹੇ ਹਾਂ। ਤੇ ਉਹਨਾਂ ਨਛੱਤਰ ਗਿੱਲ ਦਾ ਗਾਣਾ ਗਾਇਆ, ਤੇ ਨਛੱਤਰ ਗਿੱਲ ਦਾ, ਹਾਲਾਂਕਿ ਬੱਚਾ ਗਾ ਵੀ ਬੜਾ ਸੁਰੀਲਾ ਰਿਹਾ, ਉਹਦੇ ਗਾਣੇ 'ਚ ਵੀ ਕੋਈ ਕਮੀ ਨਹੀਂ। ਇੱਕ ਤਾਂ ਵੀ ਗਾਣਾ ਬਹੁਤ ਭੈੜਾ ਗਾਇਆ ਤੇ ਚਲੋ ਯਾਰ ਸ਼ੁਗਲ ਹੀ ਕਰ ਦਿੰਦੇ ਨੇ, ਨਹੀਂ, ਮੁੰਡਾ ਗਾ ਵੀ ਬੜਾ ਸੋਹਣਾ ਰਿਹਾ, ਉਸ ਗੀਤ ਨੂੰ ਨਿਭਾ ਰਿਹਾ ਪ੍ਰੋਪਰ ਤਰੀਕੇ ਦੇ ਨਾਲ। ਪਰ ਇਹਨਾਂ ਨੇ ਮੇਰਾ ਭਤੀਜਾ ਹੈ ਨਾਲ, ਮੈਨੂੰ ਸਾਰਿਆਂ ਨੇ ਇਹ ਕਹਿ ਕੇ ਵੀ ਵੀਡੀਓ ਭੇਜੀ, ਕਹਿੰਦੇ ਬੜਾ ਬੋਲਦਾ ਰਹਿਨਾ ਤੂੰ, ਹੁਣ ਬੋਲ, ਆਹ ਤੇਰਾ ਭਤੀਜਾ ਦੇਖ ਕੀ ਕਰਦਾ। ਤੇ ਕੋਈ ਨਹੀਂ, ਮੈਂ ਜ਼ਰੂਰ ਬੋਲਾਂਗਾ। ਮੈਂ ਕਿਹਾ ਬੋਲਾਂਗਾ, ਜ਼ਰੂਰ ਬੋਲਾਂਗਾ। ਜਿਹੜੀ ਗੱਲ ਗਲਤ ਹੈ ਉਹ ਗਲਤ ਹੈ, ਭਾਵੇਂ ਕੋਈ ਵੀ ਹੋਵੇ। ਤੁਹਾਨੂੰ ਪਤਾ ਮੈਂ ਤੇ ਹਮੇਸ਼ਾ ਸੱਚ ਦੇ ਨਾਲ ਖੜ੍ਹਨ ਵਾਲਾ ਬੰਦਾ। ਮੇਰਾ ਭਤੀਜਾ ਹੈ, ਮੇਰਾ ਖੂਨ ਹੈ। ਜੇ ਮੈਂ ਕੋਲ ਹੁੰਦਾ ਤੇ ਕੰਨੋਂ ਫੜ ਕੇ ਵੀ ਮੈਂ ਕਹਿੰਦਾ, ਬੇਟਾ ਗਲਤ ਹੈ ਇਹ। ਔਰ ਇਹ ਅਦਬੀ ਹੈ ਵੈਸੇ, ਯੁਵਰਾਜ ਬਹੁਤ ਅਦਬੀ ਆ। ਮੇਰੇ ਮੂਹਰੇ ਕਦੇ ਉਹਨੇ ਅੱਖਾਂ ਨਹੀਂ ਚੱਕੀਆਂ, ਟੂ ਬੀ ਓਨੈਸਟ। ਜਦੋਂ ਵੀ ਮਿਲੀਏ, ਦਿਹਾੜੀ 'ਚ 10 ਵਾਰੀ ਵੀ ਸਾਹਮਣੇ ਜਾਵਾਂ ਤੇ ਪੈਰੀਂ ਹੱਥ ਲਾਉਂਦਾ ਮੇਰੇ, ਹੈ ਨਾ? ਅਦਬ ਆ ਸਾਡੇ ਬੱਚਿਆਂ ਦੇ ਵਿੱਚ। ਪਰ ਉਹ ਕਹਿੰਦੇ ਨੇ ਕਿ ਜੈਸੀ ਸੰਗਤ ਵੈਸੀ ਸੋਹਬਤ। ਤੁਸੀਂ ਕਈ ਵਾਰੀ ਇਹੋ ਜਿਹੇ ਮਾਹੌਲ ਵਿੱਚ ਬੈਠੇ ਹੁੰਦੇ ਆ ਕਿ ਬਸ ਉਹ ਸਲੀਮ ਤੇ ਉਹ ਵੀ ਚਲੋ ਮੇਰੇ ਛੋਟਾ ਭਰਾ ਹੀ ਆ, ਪਰ ਉਹ ਸ਼ਰਾਰਤਾਂ ਜਿਹੀਆਂ ਕਰ ਜਾਂਦਾ, ਤੁਹਾਨੂੰ ਪਤਾ। ਤੇ ਮੈਂ ਫਿਰ ਅੱਜ ਫਿਰ ਇਹ ਵੀਡੀਓ ਮੈਂ ਕਿਹਾ ਚਲੋ ਬਣਾਉਂਦਾ। ਅੱਜ ਮੇਰੇ ਕੋਲ ਬਹੁਤ ਲੋਕਾਂ ਨੇ ਭੇਜੀ ਹੈ ਵੀਡੀਓ। ਰੋਸ਼ਨ ਪ੍ਰਿੰਸ ਮੈਂ ਬਹੁਤਾ ਨਹੀਂ ਜਾਣਦਾ, ਮਿਲਿਆ ਇੱਕ ਦੋ ਵਾਰੀ, ਉਹਦੀ ਨੇਚਰ ਕੀ ਆ, ਉਹਦਾ ਸੁਭਾਅ ਕੀ ਆ, ਮੈਂ ਬਹੁਤਾ ਨਹੀਂ ਜਾਣਦਾ। ਮੈਂ ਐਵੇਂ ਹੀ ਕਹਿ ਦੇਵਾਂ ਕਿ ਹੈ ਨਾ ਵੀ ਬਹੁਤ ਸਾਡੀ ਦੋਸਤੀ ਕੁਛ, ਬਿਲਕੁਲ ਨਹੀਂ। ਇੱਕ ਅੱਧੀਆਂ ਫੋਟੋ ਮੇਰੇ ਨਾਲ ਹੋਣਗੀਆਂ ਜਾਂ ਮੇਰੀਆਂ ਉਹਨਾਂ ਨਾਲ ਹੋਣਗੀਆਂ, ਹੈ ਨਾ। ਤੇ ਇਹ ਗੀਤ ਗਾ ਰਿਹਾ ਮੁੰਡਾ ਤੇ ਉਸ ਨਛੱਤਰ ਗਿੱਲ ਦੇ ਗੀਤ ਦੇ ਵਿੱਚ ਇਹਨਾਂ ਨੇ ਫਿਰ ਬੜਾ ਕੁਛ ਆ ਕੀਤੀ ਆ ਮਸਤੀ ਜਿਹੀ। ਤੁਸੀਂ ਵੀਡੀਓ ਦੇਖ ਲਈ ਹੈ। ਵੀਡੀਓ ਮੈਂ ਚਲੋ ਆਵਾਜ਼ ਨਹੀਂ ਕਰ ਸਕਦਾ ਕਿਉਂਕਿ ਉਹ ਕਾਪੀਰਾਈਟ ਹੀ ਆ ਜਾਣਾ ਗਾਣੇ ਦਾ, ਤੇ ਤੁਸੀਂ ਐਕਸ਼ਨ ਹੀ ਦੇਖਣੇ, ਐਕਸ਼ਨ ਦੇਖ ਲਓ ਕਿੱਦਾਂ ਕਰ ਰਹੇ ਸਨ ਉਸ ਗਾਣੇ ਦੇ ਨਾਲ। ਚੱਲੀ ਜਾ ਰਹੀ ਹੈ ਵੀਡੀਓ ਨਾਲੋਂ ਨਾਲ ਤੇ ਤੁਸੀਂ ਦੇਖੀ ਜਾਓ। ਤੇ ਗੱਲ ਬੇਹੱਦ ਗਲਤ ਆ। ਇੱਕ ਹੋਰ ਮੈਂ ਤੁਹਾਨੂੰ ਇਸੇ ਵੀਡੀਓ ਵਿੱਚ ਹੀ ਦਿਖਾਉਣਾ, ਇੱਕ ਹੋਰ ਚੌਥਾ ਬੰਦਾ ਵੀ ਬੈਠਾ ਵਿੱਚ, ਉਹ ਕਿਸੇ ਨੇ ਨੋਟ ਨਹੀਂ ਕੀਤਾ ਪਰ ਮੈਂ ਕੀਤਾ, ਕਿਉਂਕਿ ਮੈਂ ਬੜੀ ਬਰੀਕੀ ਨਾਲ ਫਿਰ ਸਾਰੀ ਘੋਖ ਪੜਤਾਲ ਕਰਦਾ ਹੁੰਨਾ। ਉਹ ਤੁਹਾਨੂੰ ਸਕਰੀਨਸ਼ਾਟ ਦਿਖਾਉਣਾ। ਉਹ ਆ ਜੀ ਬੰਦਾ, ਆਹ ਪਛਾਣੋ ਬੰਦਾ, ਉਹ ਪਿੱਛੇ ਬੈਠਾ ਹੈ, ਸੁਖਪਾਲ ਸੁੱਖ। ਬੇਹੱਦ ਖੂਬਸੂਰਤ ਤੇ ਬੇਹੱਦ ਕਮਾਲ ਦੇ ਮਿਊਜ਼ਿਕ ਡਾਇਰੈਕਟਰ ਨੇ ਉਹ। ਬੜੇ ਸਟਾਰ ਬਣਾਏ ਨੇ ਇਸ ਬੰਦੇ ਨੇ। ਔਰ ਮੇਰਾ ਸੁਭਾਗ ਆ ਕਿ ਅਸੀਂ 3-3, 4-4 ਮਹੀਨੇ ਪੂਰੇ ਯੂਰਪ ਦਾ ਟੂਰ ਇਕੱਠਾ ਕਰਦੇ ਨੇ। ਇੱਧਰ Canada, America, Belgium, Holland, Paris, England, ਹਰ ਜਗ੍ਹਾ ਅਸੀਂ ਇਕੱਠਿਆਂ ਨੇ ਟੂਰ ਕੀਤੇ ਹੋਏ ਨੇ। ਤੇ ਮੈਂ ਇਹਨਾਂ ਦਾ ਕੰਮ ਵੀ ਬਹੁਤ ਦੇਖਿਆ, ਗੱਲਾਂ ਵੀ ਬਹੁਤ ਕੀਤੀਆਂ ਤੇ ਸ਼ਖਸੀਅਤ ਤੋਂ ਵੀ ਵਾਕਫ ਹਾਂ ਕਿ ਉਹ ਵਾਕਈ ਇਦਾਂ ਦਾ ਬੰਦਾ, ਸ਼ਾਂਤ ਜਿਹੀ ਰੂਹ ਆ। ਇਸ ਸਕਰੀਨਸ਼ਾਟ ਨੂੰ ਦਿਖਾਉਣ ਦਾ ਤੁਹਾਨੂੰ ਮਤਲਬ ਇਹੀ ਹੈ ਕਿ ਤੁਸੀਂ ਇੱਕ ਚੀਜ਼ ਨੋਟ ਕਰੋ, ਉਹਦੀ ਬਾਡੀ ਲੈਂਗੁਏਜ, ਕਿ ਜਿਸ ਤਰ੍ਹਾਂ ਬੰਦਾ ਕਹਿ ਰਿਹਾ ਕਿ ਯਾਰ ਮੈਂ ਕਿੱਥੇ ਫਸ ਗਿਆ, ਸ਼ਾਇਦ ਚੰਗਾ ਹੁੰਦਾ ਜੇ ਮੈਂ ਅੱਜ ਨਾ ਆਉਂਦਾ। ਤੇ ਇਹ ਕਹਿ ਰਿਹਾ ਕਿ ਕੀ ਕਰ ਰਹੇ ਨੇ ਯਾਰ ਆਹ ਬੰਦੇ। ਜੋ ਮੈਂ ਕਹਿ ਰਿਹਾ ਨਾ ਕਿ ਤੁਸੀਂ ਚੰਗੇ ਆਰਟਿਸਟ ਹੋ, ਤੁਹਾਡੇ ਤੋਂ ਇਹ ਉਮੀਦਾਂ ਨੇ, ਤੇ ਮੈਂ ਗਰੰਟੀ ਨਾਲ ਕਹਿੰਦਾ ਕਿ ਸੁਖਪਾਲ ਸੁੱਖ ਸਾਹਿਬ ਵੀ ਇਹੀ ਸੋਚ ਰਹੇ ਹੋਣਗੇ ਕਿ ਗਲਤ ਗੱਲ ਹੈ। ਸੋ ਮੈਂ ਗਲਤ ਨੂੰ ਗਲਤ ਕਹਾਂਗਾ, ਮਾੜੀ ਗੱਲ ਆ। ਯੁਵਰਾਜ ਬੇਟਾ, ਮੈਨੂੰ ਪਤਾ ਹੰਸ ਭਾਜੀ ਨੇ ਵੀ ਤੁਹਾਨੂੰ ਥੋੜ੍ਹਾ ਡਾਂਟਿਆ ਤੇ ਜ਼ਰੂਰ ਹੋਏਗਾ ਵੀਡੀਓ ਦੇਖਣ ਤੋਂ, ਭਾਜੀ ਨੂੰ ਵੀ ਭੇਜੀ ਹੋਏਗੀ ਵੀਡੀਓ ਜੇ ਮੈਨੂੰ ਲੋਕਾਂ ਨੇ ਭੇਜੀ ਹੈ, ਤੇ ਮੈਨੂੰ ਆਪਣੇ ਘਰਾਣੇ ਦਾ ਪਤਾ ਹੈ। ਤੇ ਯੁਵਰਾਜ ਸਮਝਦਾਰ ਹੈ ਵੈਸੇ, ਐਸੀ ਕੋਈ ਗੱਲ ਨਹੀਂ, ਇਦਾਂ ਦੀਆਂ ਸ਼ਰਾਰਤਾਂ ਕਰਦਾ ਨਹੀਂ ਹੁੰਦਾ ਇਹ। ਤੇ ਕਾਮੇਡੀ ਕੂਮੇਡੀ ਕਰਨੀ ਹੋਵੇ ਤਾਂ ਘਰ ਵਿੱਚ ਆਪਣੇ ਇਹਨਾਂ ਦੀ ਮਿਸਿਜ ਮਾਨਸੀ ਸਾਡੀ ਬੇਟੀ, ਉਹਨਾਂ ਦੇ ਨਾਲ ਬਣਾਉਂਦੇ ਨੇ ਵੀਡੀਓ ਕਾਮੇਡੀ ਕੂਮੇਡੀ, ਪਰ ਇਦਾਂ ਕਾਮੇਡੀ ਨਹੀਂ ਕਰਦੇ ਹੁੰਦੇ। ਬਸ ਉਹੀ ਕਹਿਣਾ ਨਾ ਕਿ ਕਈ ਵਾਰ ਤੁਸੀਂ ਇਕੱਠੇ ਹੋਏ ਆ, ਸ਼ਰਾਰਤੀ ਹੋ ਜਾਂਦਾ ਬੰਦਾ। ਤੇ ਸਲੀਮ ਤੁਹਾਨੂੰ ਪਤਾ ਉਹ ਤਾਂ ਵੱਡਿਆਂ ਵੱਡਿਆਂ ਤੋਂ ਸ਼ਰਾਰਤਾਂ ਕਰਾ ਲੈਂਦਾ ਹੁੰਦਾ, ਤੇ ਇਦਾਂ ਹੀ ਇੱਥੇ ਹੋਇਆ ਹੈ। ਸੋ ਮੈਂ ਨਿਖੇਧੀ ਕਰਦਾ, ਦਿਲ ਤੋਂ ਨਿਖੇਧੀ ਕਰਦਾ ਕਿ ਇਦਾਂ ਨਹੀਂ ਹੋਣਾ ਚਾਹੀਦਾ ਸੀਗਾ। ਤੁਸੀਂ ਰੋਜ਼ਾਨਾ ਇੱਕ ਦੂਜੇ ਨੂੰ ਮਿਲਣਾ ਗਿਲਣਾ ਹੁੰਦਾ ਔਰ ਨਛੱਤਰ ਗਿੱਲ ਸਾਹਿਬ ਨੂੰ ਖੁਦ ਪੋਸਟ ਪਾਉਣਾ ਪੈ ਗਿਆ ਇਸ ਬਾਰੇ। ਹੁਣ ਦੇਖੋ ਕਿ ਨਛੱਤਰ ਗਿੱਲ ਸਾਹਿਬ ਨੇ ਜੋ ਲਿਖਿਆ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਔਰ ਤੁਹਾਨੂੰ ਸਕਰੀਨਸ਼ਾਟ ਦੇ ਵਿੱਚ ਵੀ ਨਜ਼ਰ ਆਉਂਦਾ ਹੋਏਗਾ। ਦੇਖ ਲਓ, ਮੈਂ ਲਾਇਆ ਹੋਇਆ ਸਕਰੀਨਸ਼ਾਟ ਵੀ ਨਾਲ ਤੇ ਮੈਂ ਪੜ੍ਹ ਕੇ ਵੀ ਤੁਹਾਨੂੰ ਸੁਣਾ ਦਿੰਦਾ। ਕਹਿੰਦੇ ਕਿ ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ? ਬਿਲਕੁਲ ਸਹੀ ਕਿਹਾ ਤੁਸੀਂ ਨਛੱਤਰ ਸਾਹਿਬ। ਤੁਸੀਂ ਸਾਰੇ ਮੇਰੇ ਵੱਡੇ ਅਤੇ ਸੁਰੀਲੇ ਕਲਾਕਾਰ ਹੋ। ਕਿਆ ਖੂਬਸੂਰਤ ਗੱਲ ਕਹੀ ਬੰਦੇ ਨੇ।
ਮੰਨ ਲਿਆ, ਕਹਿੰਦਾ ਕਿ ਤੁਸੀਂ ਸੁਰੀਲੇ ਹੋ, ਸਾਰਾ ਕੁਝ ਠੀਕ ਹੈ, ਪਰ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਅਤੇ ਸਤਿਕਾਰ ਕਰਦਾ ਤੇ ਉਹਨਾਂ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਕਰਦੀ ਹੈ। ਖੁਸ਼ ਰਹੋ। ਫੇਰ ਵੀ ਕਹਿੰਦੇ ਖੁਸ਼ ਰਹੋ। ਆਪਣੀ ਪੋਸਟ ਤੇ ਕਮੈਂਟ ਪੜ੍ਹ ਲਿਓ, ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਇਹ ਕਹਿਣਾ ਪਏਗਾ ਨਛੱਤਰ ਗਿੱਲ ਨੂੰ। ਤੇ ਕੱਲ੍ਹ ਨੂੰ ਜਦੋਂ ਮੇਲ ਹੋਣਗੇ ਫਿਰ ਐਵੇਂ ਐਵੇਂ ਹੱਸ ਹੱਸ ਕੇ ਜੱਫੀਆਂ ਪਾਓਗੇ ਨਾ, ਉਹ ਭਾਜੀ ਕੁਛ ਨਹੀਂ, ਭਾਜੀ ਐਵੇਂ ਉੱਦਾਂ ਹੋ ਗਿਆ ਸੀ, ਇਹੀ ਕਹਿਣਾ ਨਾ, ਤੇ ਕਿਉਂ ਕਹਿਣ ਦੀ ਲੋੜ ਪਵੇ। ਸੋ ਮੈਂ ਬਸ ਇਹੀ ਕਹਾਂਗਾ, ਯੁਵਰਾਜ ਮੇਰਾ ਭਤੀਜਾ ਆ, ਬੱਚਾ ਮੇਰਾ, ਉਹਨੂੰ ਤਾਂ ਮੈਂ ਰੋਹਬ ਨਾਲ ਵੀ ਕਹਿ ਸਕਦਾ, ਬੇਟਾ ਬਚਿਆ ਕਰੋ ਇਹੋ ਜਿਹੀਆਂ ਚੀਜ਼ਾਂ ਤੋਂ, ਰੱਬ ਦਾ ਵਾਸਤਾ। ਮੈਂ ਤਾਂ ਚਲੋ ਹੁਣ ਆਹ ਕੰਮਾਂ ਜਿਹਾਂ 'ਚ ਪੈ ਗਿਆ ਆ, ਪੇਜ ਜਿਹਾ ਬਣਾ ਲਿਆ, ਮੈਨੂੰ ਤਾਂ ਬੜਾ ਕੁਛ ਬੋਲਣਾ ਪੈਂਦਾ, ਤੇ ਤੁਸੀਂ ਥੋੜ੍ਹਾ ਜਿਹਾ ਖਿਆਲ ਰੱਖਿਓ। ਮੈਂ ਨਹੀਂ ਚਾਹੁੰਦਾ ਤੁਹਾਨੂੰ ਕੋਈ ਗਾਲਾਂ ਗੂਲਾਂ ਕੱਢੇ, ਦੁੱਖ ਹੁੰਦਾ ਮੈਨੂੰ, ਦਿਲ ਤੋਂ ਦੁੱਖ ਹੁੰਦਾ ਹੈ ਨਾ, ਨਾਮ ਲੈ ਕੇ ਤੁਹਾਨੂੰ ਗਾਲਾਂ ਕੱਢਣ। ਮੈਨੂੰ ਵੀ ਜਦੋਂ ਵੀਡੀਓ ਲੋਕਾਂ ਨੇ ਭੇਜੀ, ਸਾਰਿਆਂ ਨੇ ਮੈਨੂੰ ਇਹੀ ਕਿਹਾ, ਕਹਿੰਦਾ ਬੜਾ ਬੋਲਦਾ ਤੂੰ, ਕਹਿੰਦੇ ਆ ਬੋਲ ਕੇ ਦਿਖਾ ਤਾਂ ਹੁਣ ਇਸ ਵੀਡੀਓ ਤੇ, ਕਰ ਤਾਂ ਗੱਲ, ਹੁਣ ਤੇਰਾ ਭਤੀਜਾ ਆ ਵੀਡੀਓ ਦੇ ਵਿੱਚ। ਤੇ ਮੈਂ ਕਿਹਾ ਗੱਲ ਜ਼ਰੂਰ ਕਰਾਂਗਾ, ਜੇ ਕਰਨ ਵਾਲੀ ਗੱਲ ਤਾਂ ਜ਼ਰੂਰ ਕਰਾਂ। ਵੀਡੀਓ ਦੇਖੀ, ਫਿਰ ਮੈਂ ਕਿਹਾ ਜ਼ਰੂਰ ਕਰਦੇ ਹਾਂ ਗੱਲ, ਸੋ ਮੈਂ ਕਰ ਰਿਹਾ। ਤੇ ਬਸ ਇਹੀ ਹੈ ਕਿ ਬਚੋ ਇਹਨਾਂ ਚੀਜ਼ਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।